1 ਅਕਤੂਬਰ ਤੋਂ ਭਾਜਪਾ ਆਗੂ ਦੇ ਘਰ ਮੂਹਰੇ ਦਿਨ ਰਾਤ ਦੇ ਧਰਨੇ ਤੇ ਬੈਠੇ ਨੇ ਕਿਸਾਨ ਆਪਣੇ ਪਰਿਵਾਰਾਂ ਸਮੇਤ। ਅੱਜ 20ਵੇਂ ਦਿਨ ਵੀ ਉਹਨਾਂ ਨੂੰ ਇਸ ਧਰਨੇ ਤੇ ਬੈਠਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਆਪਾਂ ਕੁਝ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਨੇ ਜਸਪਾਲ ਸਿੰਘ ਨੰਗਲ, ਪਹਿਲਾਂ ਉਹਨਾਂ ਕੋਲ ਚੱਲਦੇ ਹਾਂ। ਹਾਂਜੀ ਨੰਗਲ ਸਾਹਿਬ।
ਜੋ ਅੱਜ 1 ਤੋਂ ਲੈ ਕੇ 20 ਤਰੀਕ ਤੱਕ ਲਗਾਤਾਰ ਅਣਮਿੱਥੇ ਸਮੇਂ ਲਈ ਧਰਨਾ ਦਿੱਤਾ ਜਾ ਰਿਹਾ ਹੈ ਮੋਦੀ ਵੱਲੋਂ, ਉਹ ਕਾਲੇ ਕਾਨੂੰਨ ਜੋ ਤਿੰਨ ਲਿਆਂਦੇ, ਉਹਨਾਂ ਨੂੰ ਰੱਦ ਕਰਵਾਉਣ ਲਈ ਅੱਜ 20ਵੇਂ ਦਿਨ ਦੇ ਵਿੱਚ ਧਰਨਾ ਸ਼ਾਮਲ ਆ।
ਆਪਾਂ ਥੋੜਾ ਸਾਡੇ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨੋ, ਮਜ਼ਦੂਰੋ, ਕਾਲੇ ਕਾਨੂੰਨ ਵਾਪਸ ਲਓ।
ਮੰਗਾਂ ਜੋ ਕੈਬਨਿਟ ਦੀਆਂ ਅਤੇ ਮੋਦੀ ਦੀਆਂ ਹੈ, ਮੋਦੀ ਵਾਲੇ ਤੇ ਤਾਂ ਜੇ ਕੋਈ ਵੀ ਕਿਸੇ ਕਿਸਮ ਦੀ ਵਿਚਾਰ ਨਹੀਂ ਚੱਲ ਰਹੀਗੀ, ਊਂ ਲੋਕ ਬੜੇ ਰੋਹ ਦੇ ਵਿੱਚ ਆ। ਕੈਬਨਿਟ ਸੀ ਜਿਹੜੀ, ਇਹਨਾਂ ਦੇ ਤਿੰਨ ਮੰਤਰੀ ਸੀ ਜਿਹੜੇ, ਉਹਨਾਂ ਨਾਲ ਸਾਡੀ 11 ਮੈਂਬਰੀ ਮੀਟਿੰਗ ਹੋ ਚੁੱਕੀ ਆ BKU ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਦੀ। ਪਰ ਉਹਦੇ ਤੇ ਕੁਝ ਗੱਲਾਂ ਸੀ ਜੋ ਪੰਜਾਬ ਸਰਕਾਰ ਨਾਲ ਸਾਂਝੀਆਂ ਕਰਨ ਵਾਲੀਆਂ ਸੀਗੀਆਂ, ਜਿਹਦੇ ਤੇ ਕਰਜ਼ਾ ਕਾਨੂੰਨ ਸੀਗਾ, ਜਿਹਦੇ ਤੇ ਸਮੁੱਚੇ ਕਰਜ਼ੇ ਦੀ ਗੱਲ ਸੀ, ਜਿਹਦੇ ਤੇ ਜਿਹੜਾ ਇਹ ਪਹਿਲਾਂ 2017 ਦੇ ਵਿੱਚ ਉਹ ਨੀਤੀਆਂ ਲੈ ਕੇ ਆਇਆ ਖੁੱਲ੍ਹੀ ਮੰਡੀ ਵਾਲੀਆਂ, ਉਹਦੇ ਤੇ ਗੱਲ ਕਰਨ ਵਾਲੀ ਸੀ। ਉਹਦੇ ਤੇ ਇਹਨਾਂ ਨੇ ਜਿਹੜੀ ਹਰਕਤ ਇੰਨੀ ਕੁ ਹੋਈ ਆ, ਉਹਦੇ 'ਚ ਕੈਬਨਿਟ ਦੇ ਵਿੱਚ ਇਹਨਾਂ ਨੇ ਮਤਾ ਪਾਇਆ ਵੀ ਜਿਹੜੀ ਤੁਹਾਡੀ ਖੁੱਲ੍ਹੀ ਮੰਡੀ ਦੇ ਵਿੱਚ ਗੱਲ ਕਰਦੇ ਆ ਵੀ MSP ਆ, ਵੀ ਉਹ ਸਰਕਾਰੀ ਰੇਟ ਤੋਂ ਘੱਟ ਜਿਹੜਾ ਖਰੀਦੂਗਾ, ਉਹਨੂੰ ਅਸੀਂ 3 ਸਾਲ ਦੀ
ਆਰਡੀਨੈਂਸਾਂ ਤੇ ਮੋਹਰ ਰਾਸ਼ਟਰਪਤੀ ਗਵਰਨਰ ਦੀ ਨਹੀਂ ਲੱਗਦੀ, ਓਨਾ ਚਿਰ ਅਸੀਂ ਉਹਨਾਂ ਨੂੰ ਰੱਦ ਨਹੀਂ ਸਮਝਦੇ ਜੀ।
ਸਾਡਾ ਜੋ ਕੈਬਨਿਟ ਦਾ ਜੋ ਇਜਲਾਸ ਇਹਨਾਂ ਨੇ ਸੱਦਿਆ, ਪਹਿਲੀ ਗੱਲ ਤਾਂ ਜਿੰਨਾ ਚਿਰ ਆਪਣੇ ਅਗਰ ਸਾਈਨ ਨਹੀਂ ਹੁੰਦੇ, ਜਿੰਨਾ ਚਿਰ ਆਪਣੇ ਗਵਰਨਰ ਦੇ, ਓਨਾ ਚਿਰ ਉਹਨੂੰ ਮਾਨਤਾ ਹੀ ਨਹੀਂ ਦਿੱਤੀ ਜਾ ਰਹੀ। ਕੋਈ ਮਾਨਤਾ ਨਹੀਂ ਹੋਵੇਗੀ। ਦੂਜੀ ਗੱਲ, ਅਸੀਂ ਓਨਾ ਚਿਰ ਇਹਦਾ ਭਰੋਸਾ ਨਹੀਂ ਕਰਦੇ ਜਿੰਨਾ ਚਿਰ ਸਹੀ ਸਾਨੂੰ ਮੂਹਰੇ ਕਾਪੀਆਂ ਨਹੀਂ ਆਉਂਦੀਆਂ। ਉਹ ਜੋ ਸਾਈਨ ਹੋ ਕੇ ਅਸੀਂ ਸਾਡੇ ਮੂਹਰੇ ਸੀਸਾ ਨਹੀਂ ਆਉਂਦਾ, ਬਿਲਕੁਲ ਵੀ ਭਰੋਸਾ ਨਹੀਂ ਓਨਾ ਚਿਰ।
ਜੋ ਆਪਾਂ ਦੇਖ ਰਹੇ ਹਾਂ, ਜੋ ਹੁਣ ਕੈਪਟਨ ਸਰਕਾਰ ਹੁਣ ਕਰ ਰਹੀ ਆ, ਹੁਣ ਮੀਟਿੰਗਾਂ ਕਰ ਰਹੀ ਆ, ਹੁਣ ਕਾਨੂੰਨ ਰੱਦ ਕਰਾਉਣ ਦੀ ਗੱਲ ਕਰ ਰਹੀ ਆ, ਹੁਣ ਬੈਠਕਾਂ ਕਰਨ ਦੀ ਗੱਲ ਕਰ ਰਹੀ ਹੈ, ਜਿਹੜੇ ਉਹ ਹੁਣ ਜੋ ਕਰਦੇ ਆ ਵੀ ਕਿਸਾਨਾਂ ਨੂੰ ਜਿਹੜਾ ਇਹਨਾਂ ਨੇ ਰੋਲਣਾ ਸੀ, ਜਿਹੜਾ ਤਪਦੀਆਂ ਸੜਕਾਂ ਤੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਡੇ ਕੁਝ ਬੀਬੀਆਂ ਭੈਣਾਂ, ਕੁਝ ਸਾਡੇ ਸਾਥੀ ਸ਼ਹੀਦ ਵੀ ਹੋ ਗਿਆ, ਕੀ ਇਹਨਾਂ ਨੂੰ ਇਹ ਸ਼ਹੀਦ ਕਰਕੇ ਖੁਸ਼ ਸੀ?
ਤੁਸੀਂ ਮੋਰਚਾ ਜਿੱਤੀ ਬੈਠੇ ਆ ਜਿੱਤੋਂ।
ਅਸੀਂ ਸੜਕਾਂ ਤੇ ਰੁਲੇ ਫਿਰਦੇ ਹਾਂ। ਸਾਡੇ ਨਾ ਮਾਂ ਪਿਆਂ ਦੀ ਜ਼ਮੀਨ ਖੋਹ ਲਈ, ਫਿਰ ਅਸੀਂ ਖਰਚਾ ਕਿੱਥੋਂ ਭਰਾਂਗੇ?
ਸਾਡੇ ਕੋਲ ਜ਼ਮੀਨਾਂ ਤਾਂ ਹੈ, ਪਰ ਅਸੀਂ ਕੀ ਕਰੀਏ ਜਦੋਂ ਸਾਡੇ ਕੋਲ ਫੀਸਾਂ ਭਰਨ ਨੂੰ ਪੈਸੇ ਹੀ ਨਹੀਂ।
ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਹੁਣ ਸਾਡੇ ਹੱਸਣ ਖੇਡਣ ਦੇ ਦਿਨ ਹੈਗੇ, ਅਸੀਂ ਆਪਣੀਆਂ ਸਾਰੀਆਂ ਪੜ੍ਹਾਈਆਂ ਛੱਡ ਕੇ ਇੱਥੇ ਧਰਨੇ 'ਤੇ ਬੈਠੇ ਆਪਣੇ ਮਾਪਿਆਂ ਨਾਲ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸਾਡੇ ਮਾਪਿਆਂ ਦਾ ਹੱਕ ਮਿਲੇ ਤਾਂ ਕਿ ਸਾਡੇ ਮਾਪੇ ਸਾਡੀਆਂ ਫੀਸਾਂ ਵੀ ਭਰ ਸਕਣ।
ਵੇਖਣਾ ਹੋਵੇਗਾ ਇਸ ਟੀਵੀ ਚੈਨਲ ਦੀ ਰਿਪੋਰਟ ਤੋਂ ਬਾਅਦ ਸਰਕਾਰ ਦੇ ਕੰਨਾਂ ਤੇ ਜੂੰ ਸਰਕਦੀ ਹੈ ਕਿ ਨਹੀਂ, ਇਹਨਾਂ ਕਿਸਾਨਾਂ ਦੀ ਜਿਹੜੀ ਹੂਕ ਹੈ, ਦਰਦ ਹੈ, ਦੁੱਖ ਹੈ, ਉਹਦਾ ਕੋਈ ਪ੍ਰਭਾਵ ਕਬੂਲਦੇ ਹੈ ਕਿ ਨਹੀਂ। ਕੋਟਕਪੂਰਾ ਤੋਂ ਗੁਰਿੰਦਰ ਸਿੰਘ।